ਗੁਰਦਾਸਪੁਰ ਦੇ ਪਿੰਡ ਢੰਗਵਾ ਸਥਿਤ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪੁਜਾਰੀ ਮੋਹਨ ਲਾਲ ਤੇ ਹੋਈ ਕੁਟਮਾਰ ਦੇ ਮਾਮਲੇ 'ਚ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੇ ਜਾਣ ਤੋਂ ਨਾਰਾਜ਼ ਐਸ்சி ਬੀਸੀ ਪਾਈਚਾਰੇ ਦੇ ਲੋਕਾਂ ਵੱਲੋਂ ਐਸਐਸਪੀ ਦਫਤਰ ਗੁਰਦਾਸਪੁਰ ਦੇ ਬਾਹਰ ਤਰਨਾ ਲਗਾ ਦਿੱਤਾ ਗਿਆ ਤਰਨਾਕਾਰੀਆਂ ਦਾ ਦੋਸ਼ ਆ ਕੇ ਘਟਨਾ ਨੂੰ 4 ਦਿਨ ਬੀਤ ਜਾਣ ਤੋਂ ਬਾਅਦ ਵੀ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਅਤੇ ਨਾ ਹੀ ਉਸ ਖਿਲਾਫ ਕੇਸ ਦਰਜ ਕੀਤਾ ਜਾ ਰਿਹਾ ਹੈ ਜਦਕਿ ਮੁਲਜ਼ਮ ਸ਼ਰੀਆਮ ਕੁਮਰਿਆ ਇਸ ਦੌਰਾਨ ਮੁੱਖ ਮੁਲਜ਼ਮ ਐਸਐਸਪੀ ਦਫ਼ਤਰ ਦੇ ਬਾਹਰ ਵੀ ਘੁੰਮ ਰਿਹਾ ਸੀ ਜਿਸ ਨੂੰ ਦੇਖ ਕੇ ਪ੍ਰਦਰਸ਼ਨਕਾਰੀ ਹੋਰ ਵੀ ਗੁੱਸੇ ਵਿੱਚ ਆ ਗਏ ਅਤੇ ਪੁਲਿਸ ਖਿਲਾਫ ਨਾਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਗਈ ਅਤੇ ਕਤਤ ਦੋਸ਼ੀ ਨੂੰ ਖੁਦ ਹੀ ਫੜਨ ਦੀ ਕੋਸ਼ਿਸ਼ ਕਰਨ ਲੱਗ ਪਏ ਤਾਂ ਕਾਫੀ ਮੁਸ਼ਕਲ ਤੋਂ ਬਾਅਦ ਪੁਲਿਸ ਨੇ ਧਰਨਾ ਸ਼ਾਂਤ ਕਰਵਾਇਆ ਅਤੇ ਮਾਹੌਲ ਖਰਾਬ ਹੁੰਦਾ ਦੇਖ ਕੇ ਦੋਸ਼ੀ ਨੂੰ मौके ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਉਸ ਵੱਲੋਂ ਉਸ ਖਿਲਾਫ ਮਾਮਲਾ ਦਰਜ ਕਰਨ ਦਾ ਵਿਸ਼ਵਾਸ ਦਿਵਾ ਕੇ ਧਰਨਾ ਖਤਮ ਕਰਵਾਇਆ ਗਿਆ जीबीसी अपरेटर ਦੇ ਲਈ ਗੁਰਦਾਸਪੁਰ ਤੋਂ ਐਂਡ ਐਕਸਲੈਂਟ ਕੋਚਿੰਗ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵਡ ਐਸਐਸ ਗਰੁੱਪ ਸੈਸ਼ਨ ਚੌਂਕ ਖੁਸ਼ਿਆਰਪੁਰ ਲਵ ਪ੍ਰੈਸੈਂਟ ਖੁਸ਼ੀਪੁਰ ਦੀ ਰਿਪੋਰਟ ਤਾਂ ਮਨ ਲਗਾ ਕਿਉਂ ਲਗਾ ਕੀ ਕਰਨ ਇੱਕ ਦਰਖਾਸਤ ਸਾਡੇ ਕੋਲ ਆਈ ਸੀ ਤੇ ਮੋਨ ਲਾਲ ਜੀ ਪਗਾਰੀ ਨੇ ਕਿਸੇ ਮੰਡਲ ਦੇ ਵਿੱਚ ਪਿੰਡ ਭੰਗਵਾ ਵਿੱਚ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਸੀ ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ ਪ੍ਰਖਾਸਤ ਦੇ ਅਨੁਸਾਰ ਜੋ ਵੀ ਬੰਦਗੀ ਕਾਰਵਾਈ ਹੈ ਇਹ ਅਮਦੇ ਵਿੱਚ ਜਾ ਰਹੀ ਹੈ ਮਸਾਂ ਨੂੰ ਕਰਾ ਦਿੱਤੀ ਤਾਂ ਨਾ ਸੰਭਾਲਤ ਕਰਾਤਾ 25 ਤਰੀਕ ਨੂੰ ਸ਼ਾਮ ਨੂੰ ਜਿਹੜੇ ਸਾਡੇ ਪਿੰਡ ਭੰਗਵਾ ਦੇ ਵਿੱਚ ਕੋਈ ਸ਼੍ਰੀ ਗੁਰੂ ਰਵੀਦਾਸ ਮੰਦਿਰ ਸੀਗਾ ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ ਪਾਠੀ ਸਾਹਿਬ ਸੀਗੇ ਸਾਡੇ ਮੋਨ ਲਾਲ ਜੀ ਉਹ ਪਿਛਲੇ 11-12 ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ 25 ਤਰੀਕ ਨੂੰ ਸ਼ਾਮ ਨੂੰ 6 ਵਜੇ ਦੀ ਗੱਲ ਹੈ ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰਕਟਾਈ ਕੀਤੀ ਗਈ ਹੈ ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ ਬਹੁਤ ਮਤਲਬ ਲਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆ ਕੇ ਦੇਨਾਂ ਨੂੰ ਮਾਰਕਟਾਈ ਕੀਤੀ ਉਹਨ ਇਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੋਕਰਨ ਕਰਕੇ ਜਦੋਂ ਉਹ ਬਾਈ ਇਹਨਾਂ ਨੇ ਕੁੱਟਿਆ ਉਸ ਤੋਂ ਬਾਅਦ ਅੱਜ ਚੌਥਾ ਦਿਨ ਆ ਦੇ ਚੌਥੇ ਦਿਨ ਦੇ ਬਾਅਦ باوجود ਵੀ ਨਾਂ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾਂ ਅਜੇ ਤੱਕ ਕੋਈ ਸੁਣਵਾਈ ਹੋਈ ਹੈ ਸਾਨੂੰ ਆਸ਼ਵਾਸ਼ਣ ਜ਼ਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ ਅੱਜ ਹੋ ਜਾਏਗਾ ਔਰ ਹਰਾਨੀ ਦੀ ਗੱਲ ਇਹ ਆ ਵੀ ਉਹ ਜਿਹੜੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਮਾਰਕਟਾਈ ਕੀਤੀ ਉਹ ਪਿੰਡ ਦੇ ਵਿੱਚ ਸ਼ਰਿਆਮ ਫਿਰਦੇ ਪਏ ਆ ਤੇ ਸ਼ਰਿਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੇ ਦਿੰਦੇ ਪਏ ਆ ਘਰਾਂ ਦੇ ਵਿੱਚ ਜਾ ਕੇ ਧਮਕੇ ਦਿੰਦੇ ਪਏ ਔਰ ਹੁਣ ਤੇ ਮੌਜੂਦਾ ਦੇ ਮੈਟ ਸਮੇਂ ਦੇ ਵਿੱਚ ਵੇਖਿਆ ਵੀ ਉੱਥੇ ਹੀ ਖੜੀ ਉੱਥੇ ਉੱਥੇ ਸਾਡੇ ਪਲਾਜ਼ਮ ਖੜੇ ਉੱਥੇ ਹੀ ਉਹ ਖੜੀ ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ ਅਸੀਂ ਇਸ ਕੌਮ ਤੋਂ ਐਸੀ ਬੀਸੀ ਤੋਂ ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਛੜਤਾਂ ਦੇ ਉੱਤੇ ਹੀ ਆਉਣਾ ਪੈਂਦਾ ਤਾਂ ਹੀ ਜਿਹੜਾ ਇੰਨਾ ਸਮਾਂ ਲੱਗਿਆ ਵੇਖੋ ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਏਗੀ ਅਸੀਂ ਚਾਹਨੇ ਵੀ ਉਹਨਾਂ ਦੇ ਉੱਤੇ 295 ਸਾਡਾ ਧਾਰਮਿਕ ਮਸਲਾ ਹੈ ਸਾਡੇ ਮੰਦਰ ਦੇ ਵਿੱਚ ਸਾਡਾ ਪੁਜਾਰੀ ਜਿਹੜਾ ਇਸ ਤੋਂ ਉੱਤੇ ਤੇ ਕੋਈ ਨਹੀਂ ਨਾ ਉਥੇ 295 ਦਾ ਪਰਚਾ ਹੋਏ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕ ਕੇ ਉਹਨਾਂ ਦੇ ਉੱਤੇ ਪਰਚਾ ਹੋਏ ਫੇਰ ਅਸੀਂ ਉੱਠਣਾ ਅਦਰਵਾਈਜ਼ ਅਸੀਂ ਉੱਠਣਾ ਨਹੀਂ ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬੈਗ ਹੋਏਗਾ ਅਸੀਂ ਕਿਤੇ ਨਹੀਂ ਜਾਣਾ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਐ ਸਾਨੂੰ ਉਲਝਾ ਦਿੱਤਾ ਜਾਂਦਾ ਉੱਥੇ ਸਾਡੇ ਬੰਦੇ ਨੂੰ ਉਲਝਾ ਦਿੱਤਾ ਜਾਂਦਾ ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ ਇਹੋ ਹੀ ਸਾਡੀ ਮੰਗ ਸੀ ਕੋਈ ਮੰਗ ਨਹੀਂ ਕਿ ਸਾਡੀ ਕਿਸੇ ਨਾਲ ਕੋਈ ਉਹ ਨਹੀਂ ਐ ਕੋਈ ਲਗੜਾਟ ਨਹੀਂ ਗਾ ਸਾਡਾ ਸਿਰਫ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਨੂੰ ਪਤਾ ਵੀ ਇਨਸਾਫ ਦੇ ਵਿੱਚ ਦੇਰੀ ਜਿਹੜੀ ਐ ਸਿਰਫ ਸਾਡੇ ਵਾਸ ਕੋਟ ਮਾਰਨ ਦਾ ਕਾਰਨ ਇਹ ਹੋਇਆ ਸੀਗਾ ਕਿ 295 ਜੀ ਦਾ ਪਰਚਾ ਹੋਇਆ ਸੀਗਾ ਉਹਦੇ 2016 ਦੇ ਵਿੱਚ ਉਸ ਤੋਂ ਬਾਅਦ ਉਹ ਬਰੀ ਹੋ ਗਏ ਗਵਾਹ ਉਹਨਾਂ ਨੇ ਖਰੀਦ ਲਿਆ ਤੇ ਗਵਾਹ ਨੂੰ ਖਰੀਦਣ ਤੋਂ ਬਾਅਦ ਉਹ ਬਰੀ ਹੋ ਗਏ ਤੇ ਜਦੋਂ ਦੇ ਉਹ ਬਰੀ ਹੋ ਗਏ 2 ਜਾਂ 3 ਮਹੀਨੇ ਹੋਏ ਆ ਉਹ 3 ਮਹੀਨੇ ਤੋਂ ਬਿਲਕੁਲ ਉਦਾਂ ਫਿਰਦੇ ਪਏ ਆ ਵੀ ਹੁਣ ਤੁਹਾਨੂੰ ਅਸੀਂ ਦੱਸਾਂਗੇ ਵੀ ਤੁਸੀਂ ਕੀ ਤੁਸੀਂ ਉਦੋਂ ਕੀ ਆ ਕਿਹਨਾਂ ਦੇ ਉਹਨਾਂ ਨੇ ਮੰਦਰ ਦੇ ਵਿੱਚ ਬੇਅਦਬੀ ਕੀਤੀ ਸੀਗੀ ਸਭ ਕੁਝ ਸਬੂਤ ਸੀਗੇ ਪੰਨੇ ਪਾੜੇ ਸੀਗੇ ਮਹਾਰਾਜ ਦੀ ਬਾਣੀ ਦੇ ਮੰਦਰ ਨੂੰ ਤੋੜਿਆ ਗਿਆ ਉੱਥੇ ਔਰ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਉਸ ਟਾਈਮ ਤੇ 2016 ਦੇ ਵਿੱਚ ਗਿਆ ਸੀ ਉਸੇ ਰੰਜਨ ਸਥਾਨ ਤੇ ਜਦੋਂ ਬਰੀ ਹੋ ਕੇ ਉੱਥੋਂ ਆ ਗਏ ਆ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਬਾਟੀ ਨਾਲ ਮਾਰਕਟਿੰਗ ਕੀਤੀ ਹੈ ਮਾਰਕਟਾਈ ਤੋਂ ਬਾਅਦ ਵੀ ਤੁਸੀਂ ਵੇਖੋ ਇਹਨਾਂ ਦੇ ਨਾਲ ਇੱਕ ਅਲਟਰਨੇਟਿਵ ਪੁਜਾਰੀ ਹੋਰ ਆ ਵੀ ਜਿਹਦੇ ਇਹਨਾਂ ਨੇ ਕਿਤੇ ਅੱਗੇ ਪਿੱਛੇ ਜਾਣਾ ਉਹਦੇ ਦੂਸਰੇ ਜਿਹੜਾ ਪੁਜਾਰੀ ਸਾਹਿਬ ਉੱਥੇ ਸਾਡੇ ਉਹ ਕਰਦੇ ਆ ਉਹ ਵੀ ਸਾਡੇ ਕੋਲ ਇੱਥੇ ਮੌਜੂਦ ਆ ਭਜਨਾਲ ਜੀ ਉਹਨਾਂ ਦੇ ਵੇਖੋ ਉਹ ਉਹਨਾਂ ਦੇ ਘਰ ਕੱਲ ਜਾ ਕੇ ਤੇ ਉਹਨਾਂ ਦੇ ਘਰ ਜਾ ਕੇ ਧਮਕਾਇਆ ਗਿਆ ਉਹਨਾਂ ਦੀ ਵਾਈਫ ਵੀ ਇੱਥੇ ਆ ਉਹਨਾਂ ਦੇ ਉਹਨੂੰ ਧਮਕਾਇਆ ਗਿਆ ਵੀ ਹੁਣ ਤੁਹਾਡਾ ਨੰਬਰ ਆ ਉਹ ਕਰਨਾ ਕਿ ਜਾਂਦੇ ਵੀ ਇਹਨਾਂ ਨੂੰ ਪਰੇ ਕਰਕੇ ਉਹਨਾਂ ਨੂੰ ਪਰੇ ਕਰਦੇ ਸਾਨੂੰ ਮੰ